ਲੋਕਾਂ ਨੂੰ ਸਰਕਾਰੀ ਸਕੀਮਾਂ ਦੇ ਅਸੀਂ ਘਰ ਘਰ ਇੱਕ ਸੌ ਸਤਾਰਾਂ ਦੀ ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਵਿੱਚ ਲੋਕਾਂ ਦੀ ਸਕੀਮਾਂ ਲੋਕਾਂ ਤੱਕ ਪਹੁੰਚਾਵਾਂਗੇ।
ਕਿਆ ਕਹਿਣਾ ਅੱਜ?
ਆਮ ਜਨਤਾ ਕੀ ਸੇਵਾ ਵਾਸਤੇ ਕੈਂਪ ਲੱਗ ਰਹੇ ਹੋਣਗੇ।
ਸੋ ਇਸ ਸਮੇਂ ਤੁਸੀਂ ਦੇਖ ਸਕਦੇ ਹੋ।
ਆਖਰ ਡਿਟੇਨ ਕਿਉਂ ਕੀਤਾ ਜਾ ਰਿਹਾ?
ਪੰਜਾਬ ਦੀ ਪੰਜਾਬ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਗੁਰੂ ਕਾ ਲੰਗਰ ਵਰਤਾ ਉਰੇ, ਇਹ ਗੁਰੂ ਕੇ ਲੰਗਰ ਦੀ ਧਰਤੀ ਹੈ। ਇੱਥੇ ਅਸੀਂ ਗਰੀਬਾਂ ਦੇ ਕਾਰਡ ਬਣਾਉਣ ਵਾਸਤੇ ਤੇ ਤੁਸੀਂ ਧੱਕੇਸ਼ਾਹੀ ਕਰਦੇ ਹੋ।
ਦੇਖ ਲਓ, ਤੁਹਾਡੇ ਸਾਹਮਣੇ ਇਹ ਧੱਕਾਸ਼ਾਹੀ ਕਰ ਰਹੀ ਹੈ ਸਰਕਾਰ। ਇਹ ਪੁਲਿਸ ਦੇ ਰਾਹੀਂ ਗੁੰਡਾਗਰਦੀ ਜੋ ਬੀਜੇਪੀ ਇਹ ਜਨਤਾ ਦੀ
ਮੋਹਿਤ ਜੀ, ਕੀ ਲੱਗ ਰਿਹਾ? ਕੀ ਲੱਗ ਰਿਹਾ ਵੀ ਅਹ, ਜਿਹੜਾ ਧੱਕਾ ਹੋ ਰਿਹਾ, ਅਹ, ਲੱਗਦਾ ਵੀ ਅਹ, ਪੰਜਾਬ ਦੇ ਹਾਲਾਤ ਕੀ ਬਣ ਸਕਦੇ?
ਪੰਜਾਬ ਦੇ ਹਾਲਾਤ ਬਿਲਕੁਲ
ਸਾਨੂੰ ਇਹ ਹਾਰ ਤੋਂ
ਐਮਰਜੈਂਸੀ ਵਾਲੇ ਕਰੇ ਪਏ ਆ ਆਮ ਆਦਮੀ ਸਰਕਾਰ ਨੇ, ਜਿਵੇਂ ਕੋਈ ਐਮਰਜੈਂਸੀ ਲੱਗੀ ਹੁੰਦੀ ਹੈ, ਐਵੇਂ ਦੇ ਹਾਲਾਤ ਜਿਹੜੇ ਪੰਜਾਬ ਗੌਰਮੈਂਟ ਨੇ ਕਰੇ ਹੋਏ ਆ। ਗਰੀਬਾਂ ਦੇ ਕੰਮ ਨਹੀਂ ਹੋਣ ਦੇ ਜਾ ਰਹੇ, ਲੋਕਾਂ ਨੂੰ ਸੁੱਖ ਸਹੂਲਤਾਂ ਸੈਂਟਰ ਸਰਕਾਰ ਪ੍ਰਵਾਨ ਕਰਵਾਉਣਾ ਚਾਹੁੰਦੀ ਹੈ, ਬੀਜੇਪੀ ਸਰਕਾਰ ਪ੍ਰਵਾਨ ਕਰਵਾਉਣਾ ਚਾਹੁੰਦੀ ਹੈ, ਪਰ ਉਹ ਜਿਹੜੀ ਮੌਜੂਦਾ ਸਰਕਾਰ ਹੈ ਉਹ ਗਰੀਬਾਂ ਦੇ ਹਿਤੈਸ਼ੀ ਇੱਕ ਮਿੰਟ ਵੀ ਸੋਚ ਨਹੀਂ ਰਹੀ ਕਿ ਜਿਹੜੇ ਗਰੀਬਾਂ ਦੇ ਭਲੇ ਦਾ ਕੋਈ ਕੰਮ ਹੋਵੇ, ਇਹ ਕਰਨਾ ਨਹੀਂ ਦੇਣਾ ਚਾਹੁੰਦੇ। ਜਿਹੜੀ ਮੌਜੂਦਾ ਸਰਕਾਰ ਹੈ ਇਹ ਤਾਨਾਸ਼ਾਹੀ ਦੇ ਉੱਪਰ ਆਈ ਹੈ। ਇਹਨਾਂ ਨੂੰ ਖੌਫ ਹੋ ਗਿਆ ਬੀਜੇਪੀ ਦਾ। ਸੰਨ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਆਪਣੀ ਸਰਕਾਰ ਜ਼ੋਰਾਂ ਸ਼ੋਰਾਂ ਨਾਲ ਬਣਾਵਾਂਗੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਸੋ ਤੁਸੀਂ ਦੇਖ ਸਕਦੇ ਹੋ ਕਿ ਬੀਜੇਪੀ ਦੇ ਆਗੂਆਂ ਨੂੰ ਜੋ ਡਿਟੇਨ ਕਰ ਲਿਆ ਗਿਆ ਇੱਥੇ ਅ, ਮੁੱਲਾਂਪੁਰ ਬੈਰੀਅਰ ਦੇ ਉੱਤੇ। ਅ, ਭਾਜਪਾ ਦੇ ਸਮਰਥਕ, ਭਾਜਪਾ ਆਗੂ ਜੋ ਕਿ ਅੱਜ Mullanpur Gribdas ਦੇ ਵਿੱਚ ਅੱਜ ਇੱਕ ਕੈਂਪ, ਸੁਵਿਧਾ ਕੈਂਪ ਲਗਾਇਆ ਜਾ ਰਿਹਾ ਸੀ, ਅ, ਉਹ ਲਗਾਉਣ ਲਈ ਮੁੱਲਾਂਪੁਰ ਦੇ ਵਿੱਚ ਪਹੁੰਚੇ ਸੀ। ਸੋ ਵੱਖ-ਵੱਖ ਥਾਣਿਆਂ ਤੋਂ ਪਹੁੰਚੇ ਪ੍ਰਸ਼ਾਸਨ ਵੱਲੋਂ ਅੱਜ ਅ, ਇਹਨਾਂ ਨੂੰ ਡਿਟੇਨ ਕਰ ਲਿਆ ਗਿਆ ਹੈ, ਅ, ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਸੋ ਵੱਖ-ਵੱਖ
ਨਹੀਂ ਚਲੇਗੀ।
ਸੋ
ਮੁਰਦਾਬਾਦ, ਮੁਰਦਾਬਾਦ।
ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਮਲਦੀਪ ਸੈਣੀ,
ਯਾਰ ਕੋਈ ਨਹੀਂ, ਧੁੱਪੇ ਥੋੜੀ ਦੇਰ ਧੁੱਪੇ ਖੜੇ ਹੋ ਉਹ ਕੋਈ ਗੱਲ ਨਹੀਂ।
ਸੁਭਾਸ਼ ਡਾਕਟਰ ਸੁਭਾਸ਼ ਚ- ਸ਼ਰਮਾ ਉਹ ਵੀ ਪਹੁੰਚੇ ਨੇ।
ਅਸੀਂ ਪ੍ਰੋਟੈਸਟ ਕਰ ਹੀ ਨਹੀਂ ਰਹੇ ਯਾਰ। ਅਸੀਂ ਤਾਂ ਅਸੀਂ ਤਾਂ ਅਸੀਂ ਤਾਂ ਸਰਕਾਰ ਅੱਛਾ ਨਹੀਂ ਨਹੀਂ, ਨਹੀਂ, ਸਰਕਾਰ ਨੇ, ਕੇਂਦਰ ਸਰਕਾਰ ਨੇ ਸਕੀਮਾਂ ਲਾਈਆਂ। ਅਸੀਂ ਲੋਕਾਂ ਨੂੰ ਸਿਰਫ ਅਵੇਅਰ ਕਰ ਰਹੇ ਹਾਂ ਕਿ ਭਾਈ ਆ ਕੇਂਦਰ ਸਰਕਾਰ ਦੀਆਂ ਸਕੀਮਾਂ। ਨਹੀਂ ਨਹੀਂ ਨਹੀਂ, ਕੋਈ ਵੀ ਕਰ ਸਕਦਾ, ਕੋਈ ਵੀ ਕਰ ਸਕਦਾ। ਅਵੇਅਰਨੈਸ ਪੋਲੀਟੀਕਲ ਪਾਰਟੀ ਦੀ ਲੋੜ ਹੀ ਨਹੀਂ ਸੀ। ਬਿਨਾਂ ਗੱਲ ਤੋਂ ਆਪਾਂ ਇਸ਼ੂ ਬਣਾਈ ਜਾ ਰਹੇ ਹਾਂ, ਬਿਨਾਂ ਗੱਲ ਤੋਂ ਆਪਾਂ ਮਾਹੌਲ ਖਰਾਬ ਕਰ ਰਹੇ ਹਾਂ।
ਕਮਲਦੀਪ ਸੈਣੀ ਤੇ ਸ- ਡਾਕਟਰ ਸੁਭਾਸ਼ ਸ਼ਰਮਾ ਉਹ ਵੀ ਪਹੁੰਚੇ ਨੇ।
ਪਬਲਿਕ ਸੇਫਟੀ ਦਾ ਕੀ ਨੁਕਸਾਨ ਹੈ? ਅੱਛਾ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲ ਚੱਲੋ। ਅੱਛਾ, ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲ ਕੈਂਪ 'ਚ ਚੱਲੋ। ਤੁਹਾਨੂੰ ਉੱਥੇ ਲੱਗੇ ਵੀ ਯਾਰ ਕੋਈ ਗਲਤ ਕੰਮ ਕਰ ਰਹੇ ਆ, ਤੁਸੀਂ ਕਰ ਸਕਦੇ ਹੋ ਤੁਸੀਂ।
ਸੋ ਭਾਜਪਾ ਦੇ ਜੋ ਪੰਜਾਬ ਸਰਕਾਰ, ਪੰਜਾਬ ਸਰਕਾਰ, ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਸੁਭਾਸ਼ ਸ਼ਰਮਾ ਤੇ ਕਮਲਦੀਪ ਸੈਣੀ, ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਸ਼ਰਮਾ ਜੀ,
ਸ਼ਰਮਾ ਜੀ,
ਸੈਣੀ ਸਾਹਿਬ, ਸੈਣੀ, ਕਮਲਦੀਪ ਸੈਣੀ ਉਹਨੇ।
ਨਹੀਂ ਨਹੀਂ ਇੱਧਰ। ਸੋ ਤੁਸੀਂ ਦੇਖ ਸਕਦੇ ਹੋ ਕਿ ਅ, ਭਾਜਪਾ ਦੇ ਦਿੱਗਜ ਲੀਡਰ ਕਮਲਦੀਪ ਸੈਣੀ ਤੇ ਨਾਲ ਸੁਭਾਸ਼ ਸ਼ਰਮਾ, ਡਾਕਟਰ ਸੁਭਾਸ਼ ਸ਼ਰਮਾ, ਉਹਨਾਂ ਨੂੰ ਵੀ ਅ, ਅ, ਪੁਲਿਸ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ, ਡਿਟੇਨ ਕਰ ਲਿਆ ਗਿਆ ਹੈ। ਸੋ
ਤਸਵੀਰਾਂ ਨੇ ਮੁੱਲਾਂਪੁਰ ਬੈਰੀਅਰ ਦੀਆਂ, ਦੇਖੋ।
ਅ, ਸੋ ਇਸ ਸਮੇਂ ਬਾਈ ਜੀ ਹੋਰੀ ਗਿਰ ਗਏ ਸੀ।
ਓ ਯਾਰ, ਅੱਗੇ ਤਾਂ ਕਰ ਲੋ, ਦਰਵਾਜ਼ਾ ਬੰਦ ਕਰ ਲਓ।
ਚਲੋ ਜੀ, ਇੱਧਰ ਰਹੋ ਜੀ, ਇੱਧਰ ਕਮਲਦੀਪ ਸੈਣੀ, ਡਾਕਟਰ ਸੁਭਾਸ਼ ਸ਼ਰਮਾ, ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਸੋ
ਸ਼ਰਮਾ ਜੀ, ਸ਼ਰਮਾ ਜੀ, ਗੱਲ ਸੁਣ ਲਓ ਜੀ। ਸ਼ਰਮਾ ਜੀ, ਸ਼ਰਮਾ ਜੀ,
ਸ਼ਰਮਾ ਜੀ ਹੈ, ਕੀ ਕਹਿਣਾ ਚਾਹੋਗੇ?
ਡਿਟੇਨ ਕੀਤਾ ਜਾ ਰਿਹਾ ਅੱਜ, ਕੀ ਕਹਿਣਾ?
ਵੇਖੋ, ਇਹ ਪੰਜਾਬ ਸਰਕਾਰ ਦੀ ਸ਼ਰੇਆਮ ਧੱਕਾ ਹੈ, ਸ਼ਰੇਆਮ ਗੁੰਡਾਗਰਦੀ ਹੈ। ਗਰੀਬਾਂ ਦੀ ਭਲਾਈ ਲਈ ਜਿਹੜੇ ਕੈਂਪ ਚੱਲ ਰਹੇ ਸੀ, ਉਹਨਾਂ ਕੈਂਪਾਂ ਨੂੰ ਧੱਕੇ ਨਾਲ ਰੋਕ ਕੇ।
ਸੋ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਅ, ਭਾਜਪਾ ਦੇ ਦੋ ਜੋ ਆਗੂ ਅੱਜ ਇਸ ਕੈਂਪ ਦੇ ਵਿੱਚ Mullanpur Gribdas ਵਿਖੇ ਪਹੁੰਚੇ ਸਨ, ਉਹਨਾਂ ਨੂੰ ਪੁਲਿਸ ਵੱਲੋਂ ਡਿਟੇਨ ਕਰ ਲਿਆ ਗਿਆ ਹੈ। ਮੁੱਲਾਂਪੁਰ ਬੈਰੀਅਰ ਦੇ ਉੱਤੇ ਹੀ ਵੱਡਾ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਇੱਥੇ ਤਾਇਨਾਤ ਹੈ, ਬੈਰੀਕੇਡਿੰਗ ਕੀਤੀ ਗਈ ਹੈ ਤੇ ਭਾਜਪਾ ਦੇ ਜੋ ਦਿੱਗਜ ਲੀਡਰ ਨੇ ਡਾਕਟਰ ਸੁਭਾਸ਼ ਸ਼ਰਮਾ, ਕਮਲਦੀਪ ਸੈਣੀ, ਤੇ ਉਹਨਾਂ ਨੂੰ ਵੀ ਡਿਟੇਨ ਕਰ ਲਿਆ ਗਿਆ ਨਾਲ ਹੀ, ਤੇ ਬਾਕੀ ਹੋਰ ਵੀ ਜਿੰਨੇ ਵੀ ਸਮਰਥਕ ਇੱਥੇ ਭਾਜਪਾ ਦੇ ਪੁੱਜੇ ਸਨ, ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਕਿਹੜੇ ਥਾਣੇ ਲੈ ਕੇ ਜਾ ਰਹੇ ਨੇ, ਫਿਲਹਾਲ ਅਜੇ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਅ, ਅੱਜ Mullanpur Gribdas ਵਿਖੇ ਭਾਜਪਾ ਵੱਲੋਂ ਅੱਜ ਇੱਕ ਸੁਵਿਧਾ ਕੈਂਪ ਲਗਾਇਆ ਜਾ ਰਿਹਾ ਸੀ, ਜਿਸ ਦੇ ਵਿੱਚ ਆਯੁਸ਼ਮਾਨ ਤੇ ਹੋਰ ਕਈ ਤਰ੍ਹਾਂ ਦੀਆਂ ਸੁਵਿਧਾਵਾਂ ਜੋ ਲੋਕਾਂ ਨੂੰ ਦਿੱਤੀਆਂ ਜਾਣੀਆਂ ਸਨ, ਉਹ ਕਾਰਡ ਮੁਹੱਈਆ ਕਰਾਉਣ ਲਈ ਇਹ ਕੈਂਪ ਆਯੋਜਿਤ ਕੀਤਾ ਜਾਣਾ ਸੀ। ਸੋ ਇਸ ਕੈਂਪ ਨੂੰ ਅੱਜ ਅ, ਪੁਲਿਸ ਪ੍ਰਸ਼ਾਸਨ ਵੱਲੋਂ ਅ, ਨਹੀਂ ਲੱਗਣ ਦਿੱਤਾ ਜਾ ਰਿਹਾ। ਕੀ ਕਾਰਨ ਹੋ ਸਕਦੇ ਨੇ? ਅ, ਅ, ਇੱਥੇ Mullanpur Gribdas ਅ, ਮੁੱਲਾਂਪੁਰ ਬੈਰੀਅਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਭਾਜਪਾ ਦੇ ਜਿੰਨੇ ਵੀ ਸੀਨੀਅਰ ਆਗੂ ਇੱਥੇ ਪਹੁੰਚੇ ਸਨ, ਉਹਨਾਂ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਸਾਰਿਆਂ ਨੂੰ ਡਿਟੇਨ ਕਰਕੇ ਕਿਹੜੇ ਥਾਣੇ ਦੇ ਵਿੱਚ ਲਿਜਾਇਆ ਗਿਆ, ਉਹ ਅ, ਅਜੇ ਅ, ਦੱਸਿਆ ਨਹੀਂ ਗਿਆ। ਫਿਲਹਾਲ ਇਸ ਸਮੇਂ ਤੁਸੀਂ ਤਸਵੀਰਾਂ Mullanpur Gribdas ਬੈਰੀਅਰ ਤੋਂ ਦੇਖ ਰਹੇ ਹੋ, ਜਿੱਥੇ ਭਾਰੀ ਪੁਲਿਸ ਪ੍ਰਸ਼ਾਸਨ ਤਾਇਨਾਤ ਹੈ।